Kangana Ranaut ਦੀ ਨਵੀਂ ਫਿਲਮ ਆ ਰਹੀ ਹੈ emergency. ਉਹ ਫਿਲਮ ਬਿਲਕੁਲ ਹੀ ਸਿੱਖ ਵਿਰੋਧੀ ਹੈ। ਉਹਦੇ ਅੰਦਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਕਿਰਦਾਰ ਕੋਈ ਸ਼ਖਸ ਨਿਭਾ ਰਿਹਾ ਹੈ, ਜੋ ਕਿ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵਰਗਾ ਕੋਈ ਬਣ ਨਹੀਂ ਸਕਦਾ ਤੇ ਉਹਨਾਂ ਦੀ ਨਕਲ ਕੋਈ ਕਰ ਨਹੀਂ ਸਕਦਾ। ਇਹ ਸਾਨੂੰ ਪੰਜਾਬੀਆਂ ਨੂੰ ਬਿਲਕੁਲ ਵੀ ਗਵਾਰਾ ਨਹੀਂ ਹੈ। ਇਹ ਫਿਲਮ ਅੰਦਰ ਸਿੱਖ ਐਕਟੀਵਿਟੀਜ਼ ਦਿਖਾਈਆਂ ਜਾਣਗੀਆਂ ਤੇ ਸਾਨੂੰ ਪਤਾ ਹੀ ਹੈ ਕਿ ਉਹ ਵੀ ਬਿਲਕੁਲ ਝੂਠ ਹੀ ਦਿਖਾਇਆ ਜਾਊਗਾ। ਦਿਲਜੀਤ ਦੋਸਾਂਝ ਦੀ ਫਿਲਮ Punjab ਪਚਾਨਵੇਂ ਦੇ ਸੈਂਸਰ ਬੋਰਡ ਨੇ ਪਚਾਸੀ ਕੱਟ ਲਗਵਾਏ, ਪਰ ਹਜੇ ਤੱਕ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ, ਕਿਉਂਕਿ ਉਹ ਅਸਲ ਕਹਾਣੀ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਦੀ ਜੀਵਨੀ ਤੇ ਬਣੀ ਹੈ। Punjab ਦੇ ਉਹ ਕਾਲਾ ਦੌਰ ਦੱਸਦੀ ਹੈ ਜਦੋਂ ਸਿੱਖਾਂ ਨੂੰ ਘਰੋਂ ਚੱਕ ਕੇ ਫੇਕ ਐਨਕਾਊਂਟਰ ਕਰਕੇ ਮਾਰਿਆ ਜਾ ਰਿਹਾ ਸੀ, ਜਦੋਂ ਬਾਹਰ ਕੰਮ ਤੇ ਗਏ ਸਿੱਖ ਵੀਰ ਜਾਂ ਭੈਣ ਵਾਪਸ ਘਰ ਕਦੇ ਨਹੀਂ ਆਏ। ਉਹ ਫਿਲਮ ਕਿਉਂ ਨਹੀਂ ਰਿਲੀਜ਼ ਕਰ ਰਹੇ? ਜਿਸ ਫਿਲਮ ਅੰਦਰ ਸਿੱਖਾਂ ਦਾ ਕਿਰਦਾਰ ਮਾੜਾ ਦਿਖਾਉਣਾ ਹੁੰਦਾ, ਸਿੱਖਾਂ ਨੂੰ ਬਦਨਾਮ ਕਰਨਾ ਹੁੰਦਾ, ਸਿੱਖਾਂ ਦੀ ਛਵੀ ਖਰਾਬ ਦਿਖਾਈ ਗਈ ਹੋਵੇ, ਉਹ ਫਿਲਮ ਬਿਨਾਂ ਕਿਸੇ ਰੁਕਾਵਟ ਦੇ ਰਿਲੀਜ਼ ਕਰ ਦਿੱਤੀ ਜਾਂਦੀ ਹੈ। ਇਹ ਫਿਲਮ emergency Punjab ਦਾ ਮਾਹੌਲ ਖਰਾਬ ਕਰ ਸਕਦੀ ਹੈ। ਇਹਦੇ ਅੰਦਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਖਿਲਾਫ ਬਹੁਤ ਝੂਠ ਦਿਖਾਇਆ ਜਾਊਗਾ, ਤਾਂ ਜੋ ਭਾਰਤ ਦੇ ਲੋਕ, ਇੰਡੀਆ ਵਾਸੀ ਇਸ ਫਿਲਮ ਵਿੱਚ ਦਿਖਾਏ ਸੰਤ ਜਰਨੈਲ ਸਿੰਘ ਜੀ ਦਾ ਕਿਰਦਾਰ ਦੇਖਣ ਤੇ ਸਿੱਖਾਂ ਨੂੰ ਜੱਜ ਕਰਨ, ਸਿੱਖਾਂ ਨੂੰ ਮਾੜਾ ਬੋਲਣ, ਸਿੱਖਾਂ ਖਿਲਾਫ ਭਾਰਤੀਆਂ ਦੇ ਮਨ ਅੰਦਰ ਨਫ਼ਰਤ ਭਰਨ ਦਾ ਇਹ ਫਿਲਮ ਕੰਮ ਕਰੂਗੀ। ਜਦੋਂ ਕਿ ਦੇਸ਼ ਨੂੰ ਆਜ਼ਾਦ ਸਿੱਖਾਂ ਨੇ ਕਰਵਾਇਆ ਹੈ। ਦੇਸ਼ ਲਈ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਹਨ। ਅਸੀਂ ਆਜ਼ਾਦ ਨਹੀਂ, ਅਸੀਂ ਗੁਲਾਮ ਹਾਂ। ਹਾਂਜੀ, ਆਜ਼ਾਦ ਨਹੀਂ, ਗੁਲਾਮ ਹਾਂ। ਕੋਲਕਾਤਾ ਅੰਦਰ ਇਕੱਤੀ ਸਾਲ ਦੀ ਟ੍ਰੇਨੀ ਡਾਕਟਰ ਨਾਲ ਗੈਂਗ ਰੇਪ ਹੋਇਆ ਹੈ, ਪਰ ਸਰਕਾਰ ਦੋਸ਼ੀਆਂ ਨੂੰ ਲੱਭਣ ਦੀ ਜਗ੍ਹਾ ਪ੍ਰੋਟੈਸਟ ਕਰ ਰਹੇ ਨੌਜਵਾਨਾਂ ਨੂੰ ਹੀ ਤੰਗ ਕਰ ਰਹੀ ਹੈ। ਹਰ ਸਾਲ ਹਜ਼ਾਰਾਂ ਰੇਪ ਕੇਸ ਸਾਹਮਣੇ ਆਉਂਦੇ ਹੈ, ਪਰ ਕਿਸੇ ਦੀ ਕੋਈ ਸੁਣਵਾਈ ਨਹੀਂ, ਕੋਈ ਜਸਟਿਸ ਨਹੀਂ। ਇਹ ਕਦੋਂ ਤੱਕ ਚੱਲੂਗਾ? ਇਸ ਡਾਕਟਰ ਦੇ ਰੇਪ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਵੱਲੋਂ ਕਿਹਾ ਗਿਆ ਕਿ ਇਹ ਸੁਸਾਈਡ ਕੇਸ ਹੈ, ਜਦੋਂ ਕਿ ਟ੍ਰੇਨੀ ਡਾਕਟਰ ਨੂੰ ਦੇਖ ਕੇ ਸਾਫ਼ ਸਮਝ ਆਉਂਦਾ ਹੈ ਕਿ ਇਹ ਸੁਸਾਈਡ ਨਹੀਂ, rape ਕੇਸ ਹੈ। ਪਤਾ ਨਹੀਂ ਕੌਣ ਨੇ ਇਹ ਦੁਸ਼ਕਰਮ ਕਰਨ ਵਾਲੇ, ਜਿਨ੍ਹਾਂ ਨੂੰ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੀ ਬਚਾ ਰਿਹਾ ਹੈ। ਇਸ ਲਈ ਹੁਣ ਤੁਸੀਂ ਦੱਸੋ ਕਿ ਅਸੀਂ ਆਜ਼ਾਦ ਹਾਂ? ਜਿੱਥੇ ਰੇਪ ਪੀੜਿਤਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ, ਜਿੱਥੇ ਗੁਰੂ ਘਰ ਵਿੱਚ ਟੈਂਕ ਚੜ੍ਹਾ ਦਿੱਤੇ ਜਾਂਦੇ ਨੇ, ਦੁੱਧ ਪੀਂਦੇ ਬੱਚਿਆਂ ਦੇ ਆਰਮੀ ਦੁਆਰਾ ਲੱਤਾਂ ਤੋਂ ਫੜ ਕੇ ਦੋ ਟੋਟੇ ਕਰ ਦਿੱਤੇ ਜਾਂਦੇ ਹਨ, ਜਿੱਥੇ ਇਨਸਾਫ ਮੰਗਣ ਲਈ ਮਹੀਨਿਆਂ ਤੱਕ ਪ੍ਰੋਟੈਸਟ ਕਰਨਾ ਪੈਂਦਾ ਹੈ, ਜਿੱਥੇ ਗੋਲਡ ਮੈਡਲਿਸਟ ਪਹਿਲਵਾਨਾਂ ਨੂੰ ਸੜਕਾਂ ਤੇ ਦਬਾਇਆ ਕੁਚਲਿਆ ਜਾਂਦਾ ਹੈ, ਕੀ ਤੁਸੀਂ ਦੱਸੋ ਅਸੀਂ ਆਜ਼ਾਦ ਹਾਂ? ਜਿੱਥੇ ਕਿਸੇ ਨੂੰ ਬਦਨਾਮ ਕਰਨ ਲਈ ਉਹਦੇ ਪ੍ਰਤੀ ਕੂੜ ਪ੍ਰਚਾਰ ਕੀਤਾ ਜਾਂਦਾ ਹੈ, ਕੀ ਅਸੀਂ ਆਜ਼ਾਦ ਹਾਂ? ਤੇ ਐਸਜੀਪੀਸੀ ਕਮੇਟੀ ਨੂੰ ਇਸ ਫਿਲਮ ਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ, ਇਸ ਫਿਲਮ ਦੀ ਜਾਂਚ ਕਰਨੀ ਚਾਹੀਦੀ ਹੈ। ਸਾਨੂੰ ਇਸ ਫਿਲਮ ਦਾ ਬਾਈਕਾਟ ਕਰਨਾ ਚਾਹੀਦਾ ਹੈ।
kangana ranaut ਤਾਂ ਚਾਹੁੰਦੀ ਹੀ ਹੈ ਕਿ ਉਹਦੇ ਤੇ ਕੋਈ ਕੰਟਰੋਵਰਸੀ ਖੜ੍ਹੀ ਹੋਵੇ ਤੇ ਉਹ ਚਰਚਾ ਵਿੱਚ ਰਹੇ। ਐਸੇ ਵਜ੍ਹਾ ਕਾਰਨ ਅੱਜ ਉਹ ਐਮਪੀ ਦੀ ਸੀਟ ਤੇ ਜੇਤੂ ਹੈ ਤੇ ਅੱਜ ਬਹੁਤ ਸਾਰੇ ਭਗਤ ਕੰਗਣਾ ਨੂੰ ਆਪਦੀ ਮਾਂ ਸਮਝਦੇ ਹਨ। ਪਰ ਉਹਨਾਂ ਸਾਰਿਆਂ ਨੂੰ ਸ਼ਾਇਦ ਇਹ ਪਤਾ ਹੈ ਕਿ ਕੰਗਣਾ ਹਿੰਦੂ ਸੰਸਕ੍ਰਿਤੀ ਦੇ ਬਿਲਕੁਲ ਹੀ ਉਲਟ ਚੱਲਦੀ ਹੈ। ਉਹ ਨਸ਼ੇ ਵੀ ਕਰਦੀ ਹੈ, ਉਹ ਗਾਂ ਦਾ ਮਾਂਸ ਵੀ ਖਾਂਦੀ ਹੈ, ਪਰ ਫਿਰ ਵੀ ਲੋਕਾਂ ਨੇ ਉਹਨੂੰ ਸਿਰ ਤੇ ਚੜ੍ਹਾ ਰੱਖਿਆ ਹੈ। ਤੇ ਸਾਡੀ ਮੰਗ ਇਹੀ ਹੈ ਕਿ ਇਸ ਫਿਲਮ ਦੇ ਅੰਦਰ ਦਿਖਾਏ ਸਿੱਖਾਂ ਦੇ ਕਿਰਦਾਰ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਕਿਰਦਾਰ ਨੂੰ ਜਾਂ ਤਾਂ ਹਟਾ ਦਿੱਤਾ ਜਾਵੇ ਜਾਂ ਇਸ ਫਿਲਮ ਨੂੰ ਬੈਨ ਕੀਤਾ ਜਾਵੇ, ਕਿਉਂਕਿ ਇਸ ਫਿਲਮ ਦੇ ਆਉਣ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇਗੀ। ਸਿੱਖ ਵੀ ਇਸ ਦੇਸ਼ ਦਾ ਹਿੱਸਾ ਹਨ, ਪਰ ਸਿੱਖਾਂ ਨੂੰ ਇੱਦਾਂ ਦੀਆਂ ਹਰਕਤਾਂ ਕਰਕੇ ਇਹ ਦੇਸ਼ ਦੇ ਲੋਕ ਆਪਣੇ ਤੋਂ ਅਲੱਗ ਕਿਉਂ ਕਰ ਰਹੇ ਨੇ, ਸਾਨੂੰ ਹਜੇ ਤੱਕ ਸਮਝ ਨਹੀਂ ਆਇਆ। ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।